ਤੁਸੀਂ ਦੇਖ ਰਹੇ ਹੋ aone punjabi tv ਤੇ ਇਸ ਵਾਰ ਫਿਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿਹੜੇ ਤਸਵੀਰਾਂ ਤੁਸੀਂ ਕੁਝ ਸਮਾਂ ਪਹਿਲਾਂ ਵੇਖੀਆਂ ਹੋਣਗੀਆਂ ਜੀ। ਅੱਜ ਫਿਰ ਕਿਸਾਨ ਟਰੈਕਟਰਾਂ ਸਮੇਤ ਰੋਡ ਤੇ ਨੇ। ਇਕੱਠ ਹੋ ਰਿਹਾ ਟ- ਟਰੈਕਟਰਾਂ ਦਾ ਤੇ ਕਿਸਾਨਾਂ ਦਾ, ਕਿਹੜੀਆਂ ਗੱਲੋਂ ਫਿਰ ਦੁਬਾਰਾ ਇਕੱਠ ਹੋ ਰਿਹਾ ਹੈਗਾ, ਕਿਉਂ ਮਜਬੂਰ ਹੋ ਰਹੇ ਨੇ ਦੁਬਾਰਾ ਜਿਹੜੇ ਕਿਸਾਨ ਹੈਗੇ ਨੇ ਟਰੈਕਟਰ ਮਾਰਚ ਕੱਢਣ ਵਾਸਤੇ। ਅੱਜ ਇੱਥੋਂ ਪੁੱਡਾ ਗਰਾਊਂਡ ਦੇ ਵਿੱਚੋਂ ਟਰੈਕਟਰ ਮਾਰਕੀਟ ਅ, ਲਗਾਈ ਗਈ ਹੈ, ਜਿਹਨੂੰ ਕਹਿੰਦੇ ਕਿ ਇੱਕ ਟਰੈਕਟਰ ਰੈਲੀ ਜਿਹੜੀ ਇੱਥੋਂ ਨਿਕਲੇਗੀ। ਸੋ ਇਹੋ ਜਿਹੀਆਂ ਤਸਵੀਰਾਂ ਪਟਿਆਲਾ ਦੇ ਵੱਖ-ਵੱਖ ਥਾਵਾਂ ਤੋਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ ਨੇ, ਜਿੱਥੇ ਕਿਸਾਨਾਂ ਵੱਲੋਂ ਫੇਰ ਟਰੈਕਟਰ ਮਾਰਚ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈਗਾ। ਆਪਾਂ ਗੱਲਬਾਤ ਇਹਨਾਂ ਨਾਲ ਵੀ ਕਰਦੇ ਆ ਕਿ ਆਖਿਰਕਾਰ ਫੇਰ ਕਿਹੜੀ ਮਜਬੂਰੀ ਹੋ ਗਈ ਕਿ ਆਪਾਂ ਨੂੰ ਦੁਬਾਰਾ ਟਰੈਕਟਰ ਲੈ ਕੇ ਸੜਕਾਂ ਤੇ ਆਉਣਾ ਪਿਆ। ਬਾਪੂ ਜੀ, ਕੀ ਨਾਮ ਹੈ ਜੀ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਜਦੋਂ ਸੰਘਰਸ਼ ਚੱਲ ਰਿਹਾ ਸੀ ਉਸ ਵੇਲੇ ਸਾਰੇ ਦਿੱਲੀ ਦੀ ਬਰੋਹਾਂ ਤੇ ਪਹੁੰਚੇ ਸਨ। ਉਸ ਤੋਂ ਬਾਅਦ ਕਾਨੂੰਨ ਜਿਹੜੇ ਮਾਫ ਵੀ ਸਰਕਾਰ ਵੱਲੋਂ ਕੀਤੇ ਗਏ। ਫਿਰ ਹੁਣ ਦੁਬਾਰਾ ਕਿਹੜੀ ਮਜਬੂਰੀ ਆ ਗਈ ਕਿ ਆਪਾਂ ਨੂੰ ਦੁਬਾਰਾ ਸੜਕਾਂ ਤੇ ਆਉਣਾ ਪਿਆ?
ਗੱਲ ਤਾਂ ਦਰਅਸਲ ਇਹ ਹੈ ਕਿ ਸਰਕਾਰ ਹੈ ਜਿਹੜੀ, ਉਹ ਕਿਸਾਨਾਂ ਦੇ ਪ੍ਰਤੀ ਰੁੱਖਾ ਮਤਲਬ ਕਰ ਰਹੀ ਹੈ। ਇਹਨਾਂ ਦਾ ਜਿਹੜੀ ਕੋਈ ਬਣਾਈ ਸੀ ਇਹਨਾਂ ਨੇ ਸਕੀਮ, ਸਾਡੇ ਸ਼ਰਤਾਂ ਮੰਨੀਆਂ ਸੀ, ਉਹ ਲਾਗੂ ਨਹੀਂ ਕੀਤੀਆਂ, ਜਿਸ ਕਰਕੇ ਸਾਨੂੰ ਰੋਸ ਹੈ ਕਿ ਡਰਾਈਵਰਾਂ ਪ੍ਰਤੀ ਕਾਨੂੰਨ ਰਹਿ। ਮੈਨੂੰ ਇੱਕ ਦੱਸੋ, ਜਿਹੜਾ ਪ੍ਰਧਾਨ ਮੰਤਰੀ ਸਾਡੇ ਸੂਬੇ ਦੇ ਪ੍ਰਤੀ ਉਲਟ ਚੱਲੇ ਜਾਂ ਉਹਨਾਂ ਨੂੰ ਦੇਖ ਨਾ ਸਕਾਵੇ, ਇਹ ਜਿਹੜੀਆਂ ਸਾਡੀਆਂ ਝਲਕੀਆਂ ਅੱਜ ਉੱਥੇ ਇਹਨਾਂ ਨੇ ਰਿਜੈਕਟ ਕੀਤੀਆਂ ਨੇ, ਅੱਜ ਪਟਿਆਲਾ ਦੇ ਵਿੱਚ ਗਵਰਨਰ ਦੇ ਮੂਹਰੇ ਪੇਸ਼ ਕੀਤੀਆਂ ਜਾ ਰਹੀਆਂ ਨੇ, ਤਾਂ ਫਿਰ ਉਹ ਜਿਹੜਾ ਸਾਨੂੰ ਦੇਖ ਹੀ ਨਹੀਂ ਸਕਦਾ, ਸਾਡੇ ਨਾਲ ਗੱਲਬਾਤ ਨਹੀਂ ਕਰ ਸਕਦਾ, ਉਹ ਪ੍ਰਧਾਨ ਮੰਤਰੀ ਸਾਨੇ ਕਰਨਾ ਕੀ ਹੈ? ਪਿਛਲੇ ਜਿਹੜੀ ਇਹ ਛੱਬੀ ਜਨਵਰੀ ਸੀ, ਉਹਨੂੰ ਨਾਲ ਰੱਖਦੇ ਹੋਏ ਜੋੜ ਕੇ ਕਿ ਉਦੋਂ ਕੀ ਹੋਇਆ ਸੀ, ਉਹਦੀ ਬਦੌਲਤ ਅੱਜ ਅਸੀਂ ਦੁਬਾਰਾ ਫੇਰ ਇਹਨਾਂ ਰਸਤਿਆਂ ਤੇ ਤੁਰੇ ਹਾਂ ਕਿ ਸਰਕਾਰ ਨੂੰ ਕੁਝ ਝਲਕ ਦਿਖਾਈਏ ਤਾਂ ਜੋ ਇਹ ਆਪਣੇ ਰਸਤੇ ਤੇ ਆ ਜਾਵੇ। ਅਗਰ ਨਹੀਂ ਆਉਂਦੀ ਤਾਂ ਸਾਨੂੰ ਹੋਰ ਵਿਸ਼ੇਸ਼ ਪ੍ਰੋਗਰਾਮ ਉਲੀਕਣੇ ਪੈਣਗੇ ਤਾਂ ਜੋ ਜਿਹੜਾ ਸਾਡਾ ਕਿਸਾਨਾਂ ਦਾ ਭਲਾ ਹੋ ਸਕੇ।
ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਸੰਘਰਸ਼ ਬਹੁਤ ਲੰਬਾ ਚੱਲਿਆ, ਉਹਦੇ ਵਿੱਚ ਕਈ ਜਾਨਾਂ ਵੀ ਗਈਆਂ ਹੈਗੀਆਂ ਨੇ ਉਸ ਵੇਲੇ, ਤੇ ਕਈ ਜਿਹੜੇ ਅਜਿਹੇ ਪੁੱਤ ਸੀਗੇ ਜਿਹੜੇ ਬਾਹਰੋਂ ਵਿਦੇਸ਼ਾਂ ਤੋਂ ਆਏ ਹੋਏ ਸੀਗੇ, ਉਹ ਵੀ ਇਸ ਦਾ ਇੱਕ ਆਹੂਤੀ ਦਾ ਹਿੱਸਾ ਬਣੇ ਸੀਗੇ ਤੇ ਉਹ ਵੀ ਜਹਾਨ ਤੋਂ ਚਲੇ ਗਏ ਸੀਗੇ। ਇੰਨਾ ਸਭ ਕੁਝ ਹੋਣ ਤੋਂ ਬਾਅਦ, ਕਾਨੂੰਨ ਮਾਫ ਕਰਨ ਤੋਂ ਬਾਅਦ ਵੀ ਜਿਹੜਾ ਰੋਸ਼ ਆ ਉਹ ਜਿਉਂ ਦੀ ਤਿਉਂ ਆ। ਤੁਸੀਂ ਕਹਿ ਰਹੇ ਕਿ ਜਿਹੜਾ ਸਰਕਾਰ ਦਾ ਰਵੱਈਆ ਹੈਗਾ ਉਹ ਵਧੀਆ ਨਹੀਂ ਹੈਗਾ, ਇਹਦਾ ਫਿਰ ਹੱਲ ਕਿੱਦਾਂ ਹੋਏਗਾ?
ਦੇਖੋ ਜੀ, ਤੁਸੀਂ ਪਹਿਲਾਂ ਹੀ ਇਹ ਗੱਲ ਕੀਤੀ ਆ ਕਿ ਸੱਤ ਸੌ ਸੱਠ ਕਿਸਾਨ ਸਾਡਾ ਉੱਥੇ ਸ਼ਹੀਦੀ ਪਾ ਗਿਆ ਤੇ ਇੱਕ ਸਾਲ ਉੱਨੀ ਦਿਨ ਸਾਡਾ ਉੱਥੇ ਸੰਘਰਸ਼ ਰਿਹਾ। ਗੌਰਮੈਂਟ ਨੇ ਸ਼ਰਤ ਮੰਨੀ ਤੇ ਅਸੀਂ ਉੱਥੋਂ ਉੱਠੇ ਆ। ਫਿਰ ਬਾਅਦ ਚ ਕੀ ਹੋਇਆ? ਬਾਅਦ ਚ ਮਤਲਬ ਉਹਨਾਂ ਨੇ ਉਹ ਕੋਈ ਲਾਗੂ ਤਾਂ ਨਹੀਂ ਕੀਤਾ। ਐਮ ਐਸ ਪੀ ਹੋਈ ਜਾਂ ਕਿਸਾਨਾਂ ਨੂੰ ਕੁਝ ਦੇਣਾ ਜਾਂ ਮਜ਼ਦੂਰਾਂ ਨੂੰ ਕੁਝ ਦੇਣਾ, ਉਹ ਤਾਂ ਹੋਇਆ ਹੀ ਨਹੀਂ ਹੈਗਾ। ਉਸੇ ਦੀ ਬਦੌਲਤ ਦੁਬਾਰਾ ਅਸੀਂ ਇਹ ਕਰ ਰਹੇ ਹਾਂ ਕਿ ਸਰਕਾਰ ਮੁੜ ਕੇ ਉਹ ਸੋਚ ਕੇ ਕਿ ਜੇ ਅੱਗੇ ਕਿਸਾਨ ਇਹ ਮੋਦੀ ਦਾ ਛਪੰਜਾ ਇੰਚ ਦਾ ਸੀਨਾ ਜੀ ਮੇਰਾ, ਇਹ ਕਰੂੰਗਾ ਮੈਂ, ਉਹ ਕਰੂੰਗਾ, ਤਾਂ ਉਦੋਂ ਕਿਉਂ ਮੰਨਿਆ?
ਉਹ ਛਪੰਜਾ ਇੰਚ ਦਾ ਸੀਨਾ ਇਹਦਾ ਖਤਮ ਕੀਤਾ, ਸਿਰਫ ਛੇ ਇੰਚ ਦਾ ਰਿਹਾ। ਤਾਂ ਕਰਕੇ ਅਸੀਂ ਉਹਨੂੰ ਦੁਬਾਰੇ ਫਿਰ ਇਹ ਸਰਕਾਰ ਨੂੰ, ਜਿਹੜੀ ਕਿ ਬੀਜੇਪੀ ਸਾਡੇ ਨਾਲ ਉਲਟ ਹੈ, ਸਾਡੇ ਨਾਲ ਬਿਲਕੁਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ, ਉਹਨੂੰ ਲੈ ਕੇ ਹੀ ਅਸੀਂ ਇਹ ਪ੍ਰੋਗਰਾਮ ਉਲੀਕ ਰਹੇ ਹਾਂ। ਵਰਨਾ ਕੋਈ ਸਾਡਾ ਵਿਚਾਰ ਨਹੀਂ ਹੈਗਾ ਕਿ ਅਸੀਂ ਸੜਕਾਂ ਤੇ ਰੋਲੀਏ ਜਾਂ ਲੋਕਾਂ ਨੂੰ ਖੱਜਲ ਖੁਆਰ ਕਰੀਏ।
ਬਿਲਕੁਲ ਜੀ, ਕਹਿੰਦੇ ਸਰਕਾਰ ਵੱਲੋਂ ਜਿਹੜਾ ਰਵੱਈਆ ਹੈਗਾ ਬਹੁਤਾ ਵਧੀਆ ਨਹੀਂ ਹੈਗਾ, ਇਸ ਕਰਕੇ ਅਸੀਂ ਇੱਦਾਂ ਕਰ ਰਹੇ ਹੈਗੇ ਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਫੇਰ ਤੋਂ ਟਰੈਕਟਰ ਹੋਰ ਵੀ ਆ ਰਹੇ ਨੇ ਪਿੱਛੇ, ਤੁਸੀਂ ਵੇਖ ਸਕਦੇ ਹੋ ਟਰੈਕਟਰਾਂ ਦੀ ਆਵਾਜ਼ਾਂ ਵੀ, ਵੀ ਮਾਹੌਲ ਜਿਹੜਾ ਹੈਗਾ ਪੂਰਾ ਗਮਗਾਈ ਹੋ ਰਿਹਾ ਹੈਗਾ। ਦੁਬਾਰਾ ਇੱਕ ਵਾਰ ਫੇਰ ਤੋਂ ਸੰਘਰਸ਼ ਜਿਹੜਾ ਹੈਗਾ ਉਹ ਹੋਣ ਦੀ ਤਿਆਰੀ ਹੋ ਰਹੀ ਹੈ। ਸੋ ਇੱਦਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈਗਾ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਦੀਪ ਸਿੰਘ ਜੀ ਸਿਉਨਾ।
ਗੁਰਦੀਪ ਸਿੰਘ ਜੀ, ਜਦੋਂ ਇਕੱਠ ਹੁੰਦਾ ਹੈਗਾ, ਇਕੱਠ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ, ਉਹਨਾਂ ਲੋਕਾਂ ਦੀ ਆਵਾਜ਼ ਸਰਕਾਰ ਤੱਕ ਜਾਂਦੀ ਹੈ, ਪਰ ਤੁਹਾਡਾ ਇਕੱਠ ਤਾਂ ਕਈ ਵਾਰੀ ਹੋ ਚੁੱਕਾ ਕਿ ਸਰਕਾਰ ਤੱਕ ਆਵਾਜ਼ ਨਹੀਂ ਜਾ ਰਹੀ।
ਸਰਕਾਰਾਂ ਤੱਕ ਆਵਾਜ਼ ਤਾਂ ਪਹੁੰਚਾ ਕੇ ਛੱਡਾਂਗੇ ਜੀ, ਐ ਤਾਂ ਨਹੀਂ ਵੀ ਅਸੀਂ ਦੱਬਦੇ ਆ ਜੀ। ਜੇ ਜੋਗਲ ਸਰਕਾਰਾਂ ਨਹੀਂ ਸੁਣਦੀਆਂ, ਸਾਡੇ ਵੀ ਅੰਦੋਲਨ ਹੀ ਚੱਲਦੇ ਰਹਿਣਗੇ ਜੀ। ਜੇ ਸਰਕਾਰਾਂ ਨਹੀਂ ਮੰਨਣਗੀਆਂ, ਅਸੀਂ ਮਨਾ ਕੇ ਤਾਂ ਛੱਡਾਂਗੇ ਜੀ। ਅੱਜ ਘੱਟ ਹੋਊਗਾ, ਕੱਲ੍ਹ ਨੂੰ ਵੱਧ ਹੋ ਜਾਊਗਾ, ਮਤਲਬ ਚੱਲਦਾ ਹੀ ਰਹਿਣਾ ਜੀ ਇਹਦਾ ਕੰਮ, ਸਰਕਾਰਾਂ ਨੂੰ ਮਨਾ ਕੇ ਛੱਡਾਂਗੇ ਜੀ।
ਸੋ ਮਲਾਲ ਕਿਸਾਨਾਂ ਦੇ ਕਈ ਤਰ੍ਹਾਂ ਦੇ ਹੈਗੇ ਨੇ। ਤੁਹਾਨੂੰ ਹੋਰ ਤਸਵੀਰਾਂ ਦਿਖਾ ਦਈਏ ਕਿ ਇਸ ਤਰ੍ਹਾਂ ਟਰੈਕਟਰ ਜਿਹੜੇ ਹੈਗੇ ਨੇ ਕਤਾਰਵਾਈਜ਼ ਲੱਗੇ ਹੋਏ ਨੇ ਤੇ ਕਿਸਾਨਾਂ ਦਾ ਰੋਹ ਜਿਹੜਾ ਹੈਗਾ ਉਹ ਵੱਧਦਾ ਹੀ ਜਾ ਰਿਹਾ ਹੈਗਾ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਨੂੰ ਆਪਣੀ ਗੱਲ ਅਸੀਂ ਮਨਵਾ ਕੇ ਹੀ ਹਟਾਂਗੇ, ਚਾਹੇ ਸਾਨੂੰ ਜਿੱਥੇ ਤੱਕ ਜਾਣਾ ਪਵੇ ਅਸੀਂ ਜਾਵਾਂਗੇ। ਜਿਹਦੇ ਵਿੱਚ ਛੱਬੀ ਜਨਵਰੀ ਨੂੰ ਪੰਜਾਬ ਦੀਆਂ ਝਾਂਕੀਆਂ ਰਿਜੈਕਟ ਹੋਈਆਂ ਦਿੱਲੀ ਕੇਂਦਰ ਸਰਕਾਰ ਵੱਲੋਂ, ਉਹਦਾ ਰੋਸ ਵੀ ਵੇਖਣ ਨੂੰ ਮਿਲ ਰਿਹਾ ਹੈਗਾ। ਗੱਲਬਾਤ ਹੋਰ ਲੋਕਾਂ ਨਾਲ ਕਰਦੇ ਹਾਂ। ਬਾਪੂ ਜੀ, ਕਿਹੜੀ ਥਾਂ ਤੋਂ ਆਏ ਹੋ ਜੀ?
ਅਸੀਂ ਫਤਿਹਪੁਰ ਤੋਂ ਜੀ।
ਇਸ ਦੁਬਾਰਾ ਇੱਕ ਵਾਰੀ ਫੇਰ ਤੋਂ ਸੜਕਾਂ ਤੇ ਆਉਣਾ ਪੈ ਰਿਹਾ ਕਿਸਾਨਾਂ ਨੂੰ। ਗੱਲ ਕੀ ਹੈਗੀ ਹੈ ਕਿ ਸਰਕਾਰ ਅਣਗੌਲਿਆ ਕਰ ਰਹੀ ਹੈ ਜਾਂ ਕਿ ਜਿਹੜੇ ਮੰਨੀਆਂ ਹੋਈਆਂ ਸ਼ਰਤਾਂ ਨੇ ਉਹ ਲਾਗੂ ਨਹੀਂ ਹੋਈਆਂ?
ਨਹੀਂ, ਮੰਨਿਆ ਹੋਈਆਂ ਸ਼ਰਤਾਂ ਕੋਈ ਲਾਗੂ ਨਹੀਂ ਹੋਈਆਂ, ਸਾਡੇ ਨਾਲ ਧੱਕਾ ਹੋ ਰਿਹਾ, ਸਰਵੇ ਕਿਸਾਨ ਨੂੰ ਦੱਬਿਆ ਜਾ ਰਿਹਾ।
ਕੇਂਦਰ ਸਰਕਾਰ ਤੋਂ ਰੋਸ਼ ਹੈ ਜਾਂ ਸੂਬਾ ਸਰਕਾਰ ਤੋਂ ਵੀ ਕੋਈ ਰੋਸ਼ ਹੈ?
ਦੋਨੋਂ ਸਰਕਾਰਾਂ ਤੇ ਕੋਈ ਨਹੀਂ ਸੁਣਦੀਆਂ, ਨਾ ਕੇਂਦਰ ਸੁਣਦੀਆਂ ਨਾ ਸੈਂਟਰ ਸੁਣਦੀ ਆ।
ਸੂਬਾ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹ ਤਾਂ ਪੰਜਾਬ ਦੇ ਪੁੱਤ ਨੇ, ਉਹ ਪੰਜਾਬ ਦੇ ਕਿਸਾਨਾਂ ਦੀ ਕਿਉਂ ਨਹੀਂ ਸੁਣ ਰਹੇ?
ਜੇ ਪੰਜਾਬ ਦਾ ਪੁੱਤ ਕਹਾਉਂਦਾ ਤਾਂ ਪੰਜਾਬ ਦੇ ਪੁੱਤਾਂ ਵਾਲੀ ਗੱਲ ਕਰੇ ਨਾ। ਲੋਕ ਤਾਂ ਸੜਕਾਂ ਤੇ ਨੇ, ਦਿਨ ਰਾਤ ਬੈਠੇ ਨੇ, ਉਹ ਬਠਿੰਡੇ ਕੰਨੀ ਬੈਠੇ ਨੇ ਨਰਮੇ ਵਾਲੇ, ਸੱਤ ਦਿਨ ਹੋ ਗਏ ਉਹਨਾਂ ਨੂੰ, ਅੱਠ ਦਿਨ ਇੰਨੇ ਪਾਲੇ ਦੇ ਵਿੱਚ। ਜੇ ਕਿਸਾਨ ਦਾ ਪੁੱਤ ਕਹਾਉਂਦਾ ਤਾਂ ਉਹਨਾਂ ਦੀ ਗੱਲ ਸੁਣੇ ਜਾ ਕੇ।
ਉਹ ਤਾਂ ਬੜੀ ਵਾਰੀ ਕਹਿੰਦੇ ਆ ਕਿ ਪੰਜਾਬ ਦੇ ਪੁੱਤ ਆ, ਕਿਸਾਨਾਂ ਦੇ ਪੁੱਤ ਆ, ਖੇਤਾਂ 'ਚ ਨਿਕਲੇ ਹੋਏ ਆ।
ਇਹ ਕਹਿਣ ਦੀਆਂ ਗੱਲਾਂ ਨੇ, ਨਾ ਉਹ ਕਿਸਾਨ ਦਾ ਪੁੱਤ ਹੈ ਮੇਰੇ ਹਿਸਾਬ 'ਚ, ਨਾ ਉਹ ਕਿਸਾਨੀ ਬਾਰੇ ਸੋਚ ਰਿਹਾ ਕੁਛ ਆਪਣੀ।
ਪਿੰਡਾਂ ਦੇ ਜੰਮਪਲ ਨੇ, ਉਹ ਕਹਿੰਦੇ ਆ ਵੀ ਅਸੀਂ ਪਿੰਡਾਂ ਦਾ ਮਾਹੌਲ ਦੇਖਿਆ, ਉਹ ਅਕਸਰ ਗੱਲਾਂ ਵੀ ਉੱਦਾਂ ਦੀਆਂ ਕਰਦੇ ਨੇ ਜਿਵੇਂ ਪਿੰਡਾਂ ਦੇ ਵਿੱਚ ਹੁੰਦੀਆਂ ਹੈਗੀਆਂ ਨੇ, ਤੇ ਉਹਨਾਂ ਨੂੰ ਇਹ ਵੀ ਕਹਿ ਦਿੰਦੇ ਨੇ ਕਿ ਹਾਂ ਉਹ ਬਿਲਕੁਲ ਪੰਜਾਬੀਆਂ ਵਾਲੀ ਗੱਲ ਕਰਦੇ ਨੇ।
ਕਿਹੜੀ ਪੰਜਾਬੀ? ਮੈਨੂੰ ਤਾਂ ਕੋਈ ਲੱਗੀ ਨਹੀਂ ਉਹਨੇ ਪੰਜਾਬੀ ਵਾਲੀ ਗੱਲ ਕਰੀ ਹੈ ਜਾਂ ਕੋਈ ਕਿਸਾਨੀ ਵਾਲੀ ਗੱਲ ਕਰੀ ਹੈ, ਸਾਨੂੰ ਤਾਂ ਲੱਗਦਾ ਨਹੀਂ। ਐਵੇਂ ਸਟੇਜਾਂ ਤੇ ਵਾਹ ਵਾਹ ਖੱਟੀ ਜਾਣੀ, ਚੁਟਕਲੇ ਸੁਣਾਈ ਜਾਣੇ, ਇਹਨਾਂ ਨਾਲ ਤਾਂ ਨਹੀਂ ਕਿਸਾਨੀ ਬਚਦੀ।
ਕਿਸਾਨੀ ਵਾਸਤੇ ਕੋਈ ਕਰਕੇ ਦਿਖਾਉਣ, ਫਿਰ ਮੰਨਾਂਗੇ ਕਿਸਾਨੀ ਕਿਸਾਨ ਦਾ ਪੁੱਤ ਆ।
ਕਿਸਾਨ ਜੇ ਕੇਂਦਰ ਸਰਕਾਰ ਦੀ ਗੱਲ ਕਰਦੇ, ਕੇਂਦਰ ਸਰਕਾਰ ਵੱਲੋਂ ਜਿਹੜੇ ਮਾਫ ਕਰਤੇ ਸੀ ਕਾਨੂੰਨ, ਉਹ ਮਾਫ ਕਰਨ ਤੋਂ ਬਾਵਜੂਦ ਵੀ ਰੋਸ ਜਿਹੜਾ ਤੁਹਾਡਾ ਖਤ- ਘੱਟ ਨਹੀਂ ਹੋ ਰਿਹਾ, ਕਾਰਨ ਕੀ ਹੈ?
ਉਹ ਲਾਗੂ ਨਹੀਂ ਹੋਏ, ਮਾਫ ਤਾਂ ਉਹਨਾਂ ਨੇ ਕਰਤੇ, ਲਾਗੂ ਨਹੀਂ। ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਸਾਨੂੰ ਸੜਕਾਂ ਤੇ ਫਿਰ ਦੁਬਾਰੇ ਆਉਣਾ ਪਿਆ।
ਇਸ ਸਿਲਸਿਲੇ 'ਚ ਤੁਹਾਡਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈਗਾ, ਉਹ ਕਿਸ ਤਰ੍ਹਾਂ ਦੀ ਜਿਹੜੇ ਕਦਮ ਚੱਕ ਰਿਹਾ?
ਇਹ ਦੇਖੋ, ਕਿਸ- ਸੰਯੁਕਤ ਕਿਸਾਨ ਮੋਰਚਾ ਇੱਕ ਵਾਰੀ ਫਿਰ ਇਕੱਠਾ ਹੋਣ ਜਾ ਰਿਹਾ। ਉਹ ਅਗਲੀ ਰਣਨੀਤੀ ਬਣਾਉਣਗੇ, ਜੋ ਉਹਨਾਂ ਦੀ ਕਾਲ ਆਊਗੀ ਉਹ ਜਾਵਾਂਗੇ। ਦਿੱਲੀ ਜਾਣਾ ਪਵੇ ਚਾਹੇ ਇੱਥੇ ਪੰਜਾਬ 'ਚ ਰਹਿ ਕੇ ਕੋਈ ਕਰਨਾ ਪਵੇ।
ਸੋ ਇੱਕ ਵਾਰ ਫੇਰ ਤੋਂ ਸੂਬੇ ਦੀ ਸਰਕਾਰ ਹੈ ਜਾਂ ਸ- ਕੇਂਦਰ ਦੀ ਸਰਕਾਰ ਹੈਗੀ ਹੈ, ਉਹਨੂੰ ਕੰਨ ਕਰਨ ਵਾਸਤੇ ਕਿਸਾਨ ਇਕੱਠੇ ਹੋ ਰਹੇ ਨੇ। ਇਕੱਠ ਜਿਹੜਾ ਵੱਡਾ ਹੋ ਰਿਹਾ, ਜੇ ਜਿਹੜੇ ਟਰੈਕਟਰ ਮਾਰਚ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ ਹੈਗਾ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਟਰੈਕਟਰ ਜਿਹੜੇ ਨੇ ਇਕੱਠੇ ਹੋ ਰਹੇ ਨੇ ਤੇ ਪਟਿਆਲਾ ਦੇ ਸੜਕਾਂ ਉੱਪਰ ਇਹ ਫੇਰ ਇੱਕ ਮਾਰਚ ਕੱਢਿਆ ਜਾਣਾ ਹੈਗਾ। ਇਹ ਮਾਰਚ ਇੱਥੋਂ ਪੁੱਡਾ ਗਰਾਊਂਡ ਚੋਂ ਚੱਲ ਕੇ ਡਿਪਟੀ ਕਮਿਸ਼ਨਰ ਦਫ਼ਤਰ ਤੱਕ ਜਾਊਗਾ ਤੇ ਇਸ ਮਾਰਚ ਦਾ ਅਸਰ ਕਹਿੰਦੇ ਨੇ ਕੇਂਦਰ ਸਰਕਾਰ ਤੱਕ, ਸੂਬਾ ਸਰਕਾਰ ਤੱਕ ਅਸੀਂ ਪਹੁੰਚਾਵਾਂਗੇ। ਇਹ ਸਭ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਇਕੱਠ ਹੈਗਾ ਹੈ ਉਹ ਹੌਲੀ ਹੌਲੀ ਵੱਧਦਾ ਜਾ ਰਿਹਾ, ਹੌਲੀ ਹੌਲੀ ਵੱਧਦਾ ਜਾ ਰਿਹਾ ਹੈਗਾ। ਤੇ ਇਹ ਸਭ ਦੇ ਵਿੱਚ ਅਸੀਂ ਗੱਲਬਾਤ ਕਰਦੇ ਹੋਏ ਲੋਕਾਂ ਤੋਂ ਜਾਣੂ ਹੋ ਰਹੇ ਹਾਂ ਕਿ ਕਾਰਨ ਕੀ ਨੇ, ਕਿਹੜੇ ਕਾਰਨਾਂ ਕਰਕੇ ਫਿਰ ਇਕੱਠੇ ਹੋਣਾ ਪਿਆ। ਇਹ ਸਭ ਦੇ ਵਿੱਚ ਸਾਡੇ ਨਾਲ ਨੇ ਪ੍ਰਭਜੀਤ ਪਾਲ, ਜੋ ਕਿ ਐਡਵੋਕੇਟ ਵੀ ਨੇ, ਸੰਯੁਕਤ ਕਿਸਾਨ ਮੋਰਚਾ ਦੇ ਵਿੱਚ ਕੰਮ ਕਰਦੇ ਨੇ ਲੀਗਲੀ ਤੌਰ ਤੇ। ਅ, ਪ੍ਰਭਜੀਤ ਜੀ, ਤੁਸੀਂ ਵੀ ਪਹੁੰਚੇ ਹੋਏ ਹੋ ਅੱਜ ਸੰਘਰਸ਼ ਦੇ ਵਿੱਚ।
ਬਿਲਕੁਲ ਜੀ, ਅੱਜ ਦੇਸ਼ ਨੂੰ ਲੋੜ ਹੈ, ਕਿਸਾਨ ਨੂੰ ਬਚਾਉਣ ਦੀ ਲੋੜ ਹੈ, ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ, ਦੇਸ਼ ਨੂੰ ਬਚਾਉਣ ਦੀ ਲੋੜ ਹੈ। ਕਿਸਾਨ ਬਚੇਗਾ ਤਾਂ ਤਾਂ ਹੀ ਦੇਸ਼ ਬਚੇਗਾ। ਜਿਹੜੀ ਪਾਲਿਸੀਆਂ ਦੇ ਤਹਿਤ ਸਰਕਾਰ ਦੱਬਣਾ ਚਾਹੁੰਦੀ ਹੈ, ਕਿਉਂਕਿ ਕਿਸਾਨ ਦੇਸ਼ ਦਾ ਅੰਨਦਾਤਾ ਹੈ, ਕਿਸਾਨ ਦੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਕਿਸਾਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪੰਜਾਬ ਤੇ ਹਰਿਆਣੇ ਦੀ ਧਰਤੀ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਖਿਲਾਫ ਹਮੇਸ਼ਾ ਸਰਕਾਰ ਕਿਸਾਨ ਇਕੱਠੇ ਹੋਣਗੇ। ਤੇ ਇਹ ਛੱਬੀ ਜਨਵਰੀ ਨੂੰ ਦਿੱਲੀ ਮਾਰਚ ਕੀਤਾ ਸੀ, ਉਸ ਬਿਹਾਫ ਤੇ ਸਾਰੀ ਉਮਰ ਛੱਬੀ ਜਨਵਰੀ ਨੂੰ ਸਰਕਾਰਾਂ ਨੂੰ ਯਾਦ ਕਰਾਉਣ ਲਈ ਇਹ ਅੰਦੋਲਨ ਚੱਲਦਾ ਰਹੇਗਾ। ਛੱਬੀ ਤਰੀਕ ਨੂੰ ਮਾਰਚ ਇਸ ਤਰ੍ਹਾਂ ਹੀ ਹੋਏਗਾ। ਪੂਰੇ ਭਾਰਤ ਦੇ ਵਿੱਚ ਪੰਜ ਸੌ ਜ਼ਿਲ੍ਹੇ ਤੇ ਤਹਿਸੀਲਾਂ ਦੇ ਵਿੱਚ ਇਹ ਪ੍ਰੋਗਰਾਮ ਹੋ ਰਹੇ ਨੇ। ਔਰ ਜਿੱਥੋਂ ਤੱਕ ਸਰਕਾਰ ਦੀ ਨਾਲ ਹੁਣ ਅਸੀਂ ਦੂਜਾ ਮੁੱਦਾ ਵੀ ਵਿੱਚ ਪਾਉਣ ਜਾ ਰਹੇ ਹਾਂ ਕਿ ਈਵੀਐਮ ਨੂੰ ਵੀ ਬੰਦ ਕੀਤਾ ਜਾਵੇ। ਸਰਕਾਰ ਈਵੀਐਮ ਦੇ ਸਿਰ ਤੇ ਸਰਕਾਰਾਂ ਬਣਾ ਲੈਂਦੀਆਂ ਨੇ, ਸੋ ਅਸੀਂ ਉਹਨੂੰ ਵੀ ਬੰਦ ਕਰਨਾ ਚਾਹੁੰਦੇ ਹਾਂ। ਕਿਸਾਨ ਵੱਡੇ ਪੱਧਰ ਤੇ ਉਹਦਾ ਸਮਰਥਨ ਵੀ ਕਰਨਗੇ।
ਤੁਸੀਂ ਲੀਗਲੀ ਤੌਰ ਤੇ ਵੀ ਜਾਣੂ ਹੋ, ਕਾਨੂੰਨ ਮਾਹਿਰ ਹੋ, ਤੁਸੀਂ ਸੰਯੁਕਤ ਕਿਸਾਨ ਮੋਰਚਾ ਵਾਸਤੇ ਵੀ ਲੀਗਲੀ ਤੌਰ ਤੇ ਕੰਮ ਕਰਦੇ ਰਹੇ ਹੋ। ਜਦੋਂ ਸਰਕਾਰ ਨੇ ਉਹ ਮੰਗਾਂ ਮੰਨ ਲਈਆਂ, ਮਾਫ ਕਰ ਦਿੱਤੀਆਂ, ਉਹਦੇ ਬਾਵਜੂਦ ਲਾਗੂ ਹੋਣ 'ਚ ਦੇਰੀ ਕਿਉਂ ਹੋ ਰਹੀ ਹੈ?
ਦੇਖੋ, ਉਹ ਸਰਕਾਰ ਨੇ ਸਰਾਸਰ ਧੋਖਾ ਕੀਤਾ। ਉਸ ਧੋਖੇ ਦਾ ਜਵਾਬ ਦੇਣ ਲਈ ਕਿਸਾਨ ਤੇਰਾਂ ਫਰਵਰੀ ਨੂੰ ਫਿਰ ਦਿੱਲੀ ਦੀਆਂ ਬਰੂਹਾਂ ਵੱਲ ਜਾਣਗੇ। ਜੋ ਮਾਹੌਲ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਬਣਿਆ ਸੀ ਔਰ ਫਿਰ ਬਣਨ ਜਾ ਰਿਹਾ, ਸਰਕਾਰ ਨੂੰ ਕਿਸਾਨਾਂ ਨਾਲ ਕੀਤੇ ਧੋਖੇ ਦਾ ਜਵਾਬ ਫਿਰ ਦੇਣਾ ਪਏਗਾ।
ਨਾਲੇ ਮੈਂ ਹੁਣ ਗੱਲਬਾਤ ਕਰ ਰਿਹਾ ਸੀ ਕਿਸਾਨਾਂ ਦੇ ਨਾਲ, ਕਿਸਾਨ ਸੂਬਾ ਸਰਕਾਰ ਤੋਂ ਵੀ ਖੁਸ਼ ਨਹੀਂ ਹੈਗੀ, ਕੇਂਦਰ ਸਰਕਾਰ ਤੋਂ ਵੀ ਖੁਸ਼ ਨਹੀਂ ਹੈਗੀ। ਕਾਰਨ ਕੀ ਲੱਗਦਾ ਕਿ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਕਿਸਾਨਾਂ ਬਾਰੇ ਕੁਝ ਨਹੀਂ ਸੋਚ ਰਹੀ?
ਦੇਖੋ, ਕਿਸ ਕਿਸਾਨਾਂ ਨੂੰ ਕੋਈ ਵੀ ਸਰਕਾਰ ਹੋਵੇ ਦੱਬਣ ਦੀ ਕੋਸ਼ਿਸ਼ ਕਰਦੀ ਹੈ। ਕਿਉਂ ਸਟੇਟ ਸਰਕਾਰ ਦਾ ਘੱਟ ਰੋਲ ਹੁੰਦਾ, ਕਿਉਂਕਿ ਜਿਹੜੀ ਫਸਲ ਖਰੀਦਣੀ ਹੈ ਸਾਰੀ ਸੈਂਟਰ ਸਰਕਾਰ ਨੇ ਖਰੀਦਣੀ ਹੁੰਦੀ ਹੈ। ਦੇਖੋ, ਕਾਰਪੋਰੇਟ ਘਰਾਣਿਆਂ ਨੂੰ ਤਾਂ ਪੱਚੀ ਲੱਖ ਕਰੋੜ ਰੁਪਇਆ ਮਾਫ ਕਰਤਾ ਔਰ ਕਿਸਾਨਾਂ ਦੇ ਪੂਰੇ ਹਿੰਦੁਸਤਾਨ ਦੇ ਵਿੱਚ ਅੱਠ ਤੋਂ ਦਸ ਲੱਖ ਕਰੋੜ ਕਰਜ਼ਾ, ਉਹੀ ਕੱਲ ਕਰਜ਼ਾ ਮਾਫ ਨਹੀਂ ਕੀਤਾ ਜਾ ਰਿਹਾ, ਜਦ ਕਿ ਲੱਖਾਂ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਨੂੰ ਸਰਕਾਰ ਨੇ ਮਾਫ ਕੀਤਾ। ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ, ਨਾ ਕਿ ਕਿਸਾਨਾਂ ਦੀ ਸਰਕਾਰ ਹੈ। ਇਸੇ ਕਰਕੇ ਇਹ ਧਰਤੀ ਕਾਰਪੋਰੇਟ ਨੂੰ ਦੇਣਾ ਚਾਹੁੰਦੇ ਨੇ।
ਬ੍ਰਹਮਜੀਤ ਜੀ, ਇਹ ਜਿਹੜਾ ਮਾਰਚ ਹੈਗਾ ਕਿਹੜੀ ਜਗ੍ਹਾ ਤੱਕ ਪਹੁੰਚਣਾ ਹੈਗਾ?
ਇਹ ਮਾਰਚ ਇੱਥੋਂ ਚੱਲ ਕੇ ਪੂਰਾ ਬਾਈ ਨੰਬਰ ਫੁਹਾਰਾ ਚੌਂਕ ਹੋ ਕੇ ਫਿਰ ਸੈਕਟਰੀਏਟ ਇੱਥੇ ਆ ਕੇ ਰੁਕੇਗਾ।
ਯਾਨੀ ਕਿ ਪੂਰਾ ਪਟਿਆਲਾ ਦੇ ਵਿੱਚ ਇਹ ਮਾਰਚ ਘੁੰਮਣ ਵਾਲਾ।
ਪੂਰੇ ਪੂਰੇ ਹਿੰਦੁਸਤਾਨ ਦੇ ਵਿੱਚ ਮਾਰਚ ਹੋ ਰਿਹਾ। ਪੰਜ ਸੌ ਤਹਿਸੀਲ ਜ਼ਿਲ੍ਹੇ ਲੈਵਲਾਂ ਤੇ ਕਿਸਾਨ ਸਮਰਥਨ ਦੇ ਰਹੇ ਨੇ। ਉਹ ਕਿਸਾਨ ਪੰਜ ਸੌ ਜ਼ਿਲ੍ਹਿਆਂ ਦੀ ਇਹ ਟਰੈਕਟਰ ਮਾਰਚ ਹੋ ਰਿਹਾ।
ਬਿਲਕੁਲ, ਇਹ ਸਰ ਐਡਵੋਕੇਟ ਪ੍ਰਭਜੀਤ ਪਾਲ, ਜੋ ਕਿ ਕਿਸਾਨ ਕਿਸਾਨ ਜਿਹੜਾ ਸੰਯੁਕਤ ਮੋਰਚਾ ਹੈਗਾ ਉਹਦੇ ਵਿੱਚ ਲੀਗਲੀ ਤੌਰ ਦੇ ਉੱਪਰ ਟੀਮ ਦਾ ਹਿੱਸਾ ਰਹੇ ਨੇ, ਤੇ ਉਹ ਦੱਸ ਰਹੇ ਸੀਗੇ ਕਿ ਇਹ ਜਿਹੜਾ ਮਾਰਚ ਹੈਗਾ ਇਹ ਪੰਜ ਸੌ ਜ਼ਿਲ੍ਹੇ ਤਹਿਸੀਲਾਂ ਵਿੱਚ ਹੋ ਰਿਹਾ ਹੈਗਾ ਤੇ ਜਗ੍ਹਾ ਜਗ੍ਹਾ ਦੇ ਉੱਪਰ ਇਸੇ ਤਰ੍ਹਾਂ ਕਿਸਾਨ ਜਿਹੜੇ ਹੈਗੇ ਨੇ ਰੋਸ ਜ਼ਾਹਿਰ ਕਰ ਰਹੇ ਹੈਗੇ ਨੇ। ਇਸ ਰੋਸ ਦਾ ਜਿਹੜਾ ਕਾਰਨ ਹੈਗਾ ਉਹ ਸਾਫ਼ ਤੌਰ ਤੇ ਕਲੀਅਰ ਹੈਗਾ ਕਿ ਸਰਕਾਰ, ਕੇਂਦਰ ਸਰਕਾਰ ਵੱਲੋਂ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਨੇ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਹੈਗਾ, ਤੇ ਨਾਲ ਹੀ ਸੂਬਾ ਸਰਕਾਰ ਤੋਂ ਵੀ ਰੋਸ ਜਿਹੜਾ ਹੈਗਾ ਸਾਹਮਣੇ ਦਿਖ ਰਿਹਾ ਹੈਗਾ ਕਿਸਾਨਾਂ ਦਾ। ਉਹ ਤਸਵੀਰਾਂ ਤੁਹਾਡੇ ਸਾਹਮਣੇ ਹੈਗੀਆਂ ਨੇ, ਇਹ ਪਟਿਆਲਾ ਦਾ ਪੁੱਡਾ ਗਰਾਊਂਡ ਹੈ ਜਿੱਥੋਂ ਹੁਣ ਇਹ ਮਾਰਚ ਚੱਲੇਗਾ ਤੇ ਡਿਪਟੀ ਕਮਿਸ਼ਨਰ ਆਫਿਸ ਦੇ ਅੱਗੇ ਹੁੰਦਾ ਹੋਇਆ ਬਾਈ ਨੰਬਰ ਫਾਟਕ, ਬਾਈ ਨੰਬਰ ਫਾਟਕ ਤੋਂ ਚੱਲਦਾ ਹੋਇਆ ਹੋਰ ਅਗਾਂਹ ਵੱਲ ਜਾਏਗਾ। ਇਸੇ ਤਰ੍ਹਾਂ ਇਹ ਮਾਰਚ ਜਿਹੜਾ ਹੈਗਾ ਪੂਰੇ ਪਟਿਆਲਾ ਦੇ ਵਿੱਚ ਘੁੰਮਣਾ ਹੈਗਾ ਤੇ ਕਈ ਤਹਿਸੀਲ, ਕਈ ਜ਼ਿਲ੍ਹਿਆਂ ਦੇ ਵਿੱਚ ਇਹ ਮਾਰਚ ਇਸੇ ਤਰ੍ਹਾਂ ਰਹੇਗਾ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਅਸੀਂ ਪਟਿਆਲਾ ਦੇ ਪੁੱਡਾ ਗਰਾਊਂਡ ਦੀਆਂ। ਸੋ ਇਸੇ ਤਰ੍ਹਾਂ ਜਿਹੜਾ ਪੁੱਡਾ ਗਰਾਊਂਡ ਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੈਗਾ ਤੇ ਕਿਸਾਨ ਆਪਣੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਵਿਅਕਤ ਕਰ ਰਹੇ ਹੈਗੇ ਨੇ। ਆਪਾਂ ਗੱਲਬਾਤ ਕਰ ਰਹੇ ਹਾਂ ਕਿਸਾਨਾਂ ਦੇ ਨਾਲ ਕਿ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਮਾਰਚ ਰਹਿਣ ਵਾਲਾ ਹੈਗਾ। ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਰਮਿੰਦਰ ਸਿੰਘ ਪਟਿਆਲਾ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੂਬਾ ਪ੍ਰੈਸ ਸਕੱਤਰ ਹਾਂ ਤੇ ਸੰਯੁਕਤ ਕਿਸਾਨ ਮੋਰਚੇ ਦਾ ਕੌਮੀ ਤਾਲਮੇਲ ਕਮੇਟੀ ਦਾ ਮੈਂਬਰ ਹਾਂ।
ਜਿੱਥੇ ਇੱਕ ਪਾਸੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਝੰਡਾ ਲਹਿਰਾਇਆ ਜਾ ਰਿਹਾ ਹੈਗਾ, ਪਰੇਡ ਕੱਢੀ ਜਾ ਰਹੀ ਹੈਗੀ ਹੈ, ਉੱਥੇ ਅੱਜ ਤੁਸੀਂ ਫੇਰ ਮਾਰਚ ਕੱਢਣ ਵਾਸਤੇ ਆਏ ਹੋ।
ਦੇਖੋ, ਛੱਬੀ ਜਨਵਰੀ ਦਾ ਜਿਹੜਾ ਗਣਤੰਤਰ ਪਰੇਡ ਹੈ, ਪਹਿਲੇ ਦੋ ਤਿੰਨ ਸਾਲ ਤਾਂ ਇਹ ਕਿਸਾਨਾਂ ਮਜ਼ਦੂਰਾਂ ਦੀ ਪਰੇਡ ਰਹੀ ਆ, ਉਸ ਤੋਂ ਬਾਅਦ ਚੋਂ ਇਸ ਸਿਸਟਮ ਨੇ ਮਿਲਟਰੀ ਪਰੇਡ 'ਚ ਤਬਦੀਲ ਕਰ ਦਿੱਤੀ ਹੈ। ਗਣਤੰਤਰ ਕੀ ਹੈ? ਲੋਕਾਂ ਦਾ ਤੰਤਰ ਹੈ। ਗਣ ਮੀਨਸ ਲੋਕ, ਔਰ ਲੋਕ ਇਸ ਦੇਸ਼ ਦੇ ਕਿਸਾਨ, ਮਜ਼ਦੂਰ ਤੇ ਆਮ ਲੋਕ ਨੇ। ਅੱਜ ਅਸੀਂ ਉਹਨਾਂ ਦੇ ਮੁੱਦਿਆਂ ਦੀ ਪਰੇਡ ਕਰਨ ਆਏ ਆ, ਉਹਨਾਂ ਦੇ ਮੁੱਦਿਆਂ ਤੇ ਉਹ ਆਪਣੀ ਪਰੇਡ ਕਰ ਰਹੇ ਨੇ। ਅਸਲ 'ਚ ਖਰੇ ਰੂਪ 'ਚ ਗਣਤੰਤਰ ਅਸੀਂ ਮਨਾ ਰਹੇ ਹਾਂ ਅੱਜ, ਔਰ ਉਸ ਪਰੇਡ 'ਚ ਅਸੀਂ ਸ਼ਾਮਲ ਹਾਂ।
ਮੈਂ ਗੱਲਬਾਤ ਕਰ ਰਿਹਾ ਸੀ ਕਿਸਾਨਾਂ ਨਾਲ, ਇਹਨਾਂ ਲੋਕਾਂ ਦੇ ਦਿਲ ਵਿੱਚ ਇਸ ਗੱਲ ਦਾ ਵੀ ਮਲਾਲ ਹੈ ਕਿ ਜਿਹੜੀ ਕੇਂਦਰ ਸਰਕਾਰ ਵੱਲੋਂ ਜੋ ਝਾਂਕੀਆਂ ਨੇ ਉਹ ਉੱਥੇ ਸ਼ਾਮਿਲ ਨਹੀਂ ਕਰਨ ਦਿੱਤੀਆਂ ਗਈਆਂ, ਆਖਿਰਕਾਰ ਪਟਿਆਲਾ ਵਿੱਚ ਉਹਨੂੰ ਸ਼ਾਮਿਲ ਕਰਨਾ ਪਿਆ, ਇਸ ਗੱਲ ਦਾ ਵੀ ਮਲਾਲ ਹੈ।
ਦੇਖੋ, ਕੇਂਦਰ ਸਰਕਾਰ ਤਾਂ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰਨ ਲਈ, ਮੋਦੀ ਸਾਹਿਬ ਦੀ ਜਿਹੜੀ ਵਿਚਾਰਧਾਰਾ ਆ, ਭਾਜਪਾ ਆਰਐਸਐਸ ਦੀ ਜਿਹੜੀ ਵਿਚਾਰਧਾਰਾ, ਦੇਸ਼ ਨੂੰ ਇੱਕੋ ਰੰਗ 'ਚ ਰੰਗਣ ਦੀ ਵਿਚਾਰਧਾਰਾ ਆ, ਔਰ ਇਹ ਵਿਚਾਰਧਾਰਾ 'ਚ ਇੱਕੋ ਹੀ ਆਗੂ ਹੈ ਜਿਹੜਾ ਉਹ ਵੱਡਾ ਬਣਨ ਦੀ ਕੋਸ਼ਿਸ਼ ਕਰ ਰਿਹਾ। ਇੱਕ ਆਗੂ, ਇੱਕ ਮੰਡੀ, ਇੱਕ ਚੋਣ, ਇੱਕ ਰਾਸ਼ਟਰ, ਇਸ ਤਰ੍ਹਾਂ ਦੀ ਜਿਹੜੀ ਨੀਤੀ ਹੈ, ਔਰ ਇਹ ਨੀਤੀ ਭਾਰਤ ਦੀ ਵੰਨ ਸੁਵੰਨਤਾ ਲਈ ਖਤਰਾ ਆ। ਮੋਦੀ ਸਾਹਿਬ ਨੇ ਤਾਂ ਇਹ ਡੇਅਰ ਕਰ ਲਿਆ, ਇਹ ਹਿੰਮਤ ਕਰ ਲਈ ਕਿ ਉਹ ਆਪਣੇ ਆਪ ਨੂੰ ਰਾਮ ਲੱਲਾ ਤੋਂ ਵੀ ਵੱਡਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਔਰ ਅਸੀਂ ਇਸ ਕੋਸ਼ਿਸ਼ ਦਾ ਜਵਾਬ ਇਸ ਦੇਸ਼ ਦੇ ਮੁੱਦਿਆਂ ਤੇ ਉਹਨਾਂ ਨੂੰ ਘੇਰਦੇ ਹੋਏ, ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਤੇ ਘੇਰਦੇ ਹੋਏ ਉਹਨਾਂ ਨੂੰ ਮੈਦਾਨ 'ਚ ਲਿਆਵਾਂਗੇ। ਅੱਜ ਦੀ ਇਹ ਪਰੇਡ ਸੋਲਾਂ ਫਰਵਰੀ ਦੇ ਭਾਰਤ ਬੰਦ ਦੀ ਤਿਆਰੀ ਦਾ ਸੰਕੇਤ ਹੈ। ਅਸੀਂ ਅੱਜ ਤੋਂ ਡੱਗਾ ਲਾਤਾ, ਸੋਲਾਂ ਫਰਵਰੀ ਨੂੰ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਤੇ, ਆਮ ਵਪਾਰੀਆਂ ਦੇ ਮੁੱਦਿਆਂ ਤੇ, ਆਮ ਲੋਕਾਂ ਦੇ ਮੁੱਦਿਆਂ ਤੇ ਇਹ ਦੇਸ਼ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ ਬੰਦ ਕਰਨ ਜਾ ਰਹੀਆਂ।
ਜੇਕਰ ਗੱਲ ਕਰਦੇ ਹਾਂ ਕਿ ਤੁਸੀਂ ਹੁਣ ਸੱਦਾ ਦੇ ਦਿੱਤਾ ਹੈਗਾ, ਕਿਸਾਨ ਆਪਣੀ ਗੱਲ ਤੇ ਪੱਕੇ ਰਹਿੰਦੇ ਨੇ, ਇਹ ਵੀ ਪਤਾ ਹੈਗਾ, ਪਰ ਜੇ ਸਰ ਅਸੀਂ ਕੇਂਦਰ ਸਰਕਾਰ ਦੀ ਗੱਲ ਕਰੀਏ, ਮੋਦੀ ਦੀ ਗੱਲ ਕਰੀਏ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਕਾਨੂੰਨ ਮਾਫ ਕਰਤੇ। ਇਹ ਐਲਾਨ ਵੀ ਉਦੋਂ ਕੀਤਾ ਸੀ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਸੀਗਾ। ਉਹ ਚੰਗੇ ਦਿਹਾੜੇ ਦੇਖ ਕੇ ਇਸ ਤਰ੍ਹਾਂ ਦੇ ਫੈਸਲੇ ਲੈਂਦੇ ਨੇ ਤੇ ਉਹਦਾ ਸਵਾਗਤ ਵੀ ਹੋਇਆ ਸੀਗਾ, ਪਰ ਅੱਜ ਫੇਰ ਰੋਸ਼ ਉੱਥੇ ਦੇ ਉੱਥੇ ਆ।
ਦੇਖੋ, ਤਿੰਨ ਖੇਤੀ ਦੇ ਖੇਤਰ 'ਚ ਜਿਹੜੇ ਕਾਲੇ ਕਾਨੂੰਨ ਲਿਆਂਦੇ ਸੀ, ਉਹ ਸਾਡੀ ਮੰਡੀ ਨੂੰ ਖਾਂਦੇ ਸੀ, ਸਾਡੀ ਜ਼ਮੀਨ ਨੂੰ ਖਾਂਦੇ ਸੀ ਔਰ ਆਮ ਲੋਕਾਂ ਦੀ ਜਿਹੜੀ ਖਾਦ ਖੁਰਾਕ ਨੂੰ ਖਾਂਦੇ ਸੀ, ਕਿਉਂਕਿ ਉਹਦੇ 'ਚ ਜ਼ਰੂਰੀ ਵਸਤਾਂ ਦੇ ਸੋਧ ਕਰਕੇ ਤੇ ਸਟੋਰੇਜ ਨੂੰ ਬਹੁਤ ਖੁੱਲ੍ਹਾ ਕਰ ਦਿੱਤਾ ਹੈ। ਅਸੀਂ ਉਦੋਂ ਖੇਤੀ ਨੂੰ ਕਾਰਪੋਰੇਟ ਦੇ ਹਵਾਲੇ ਕਰਨ ਦੀ ਜਿਹੜੀ ਇਹ ਖੇਡ ਸੀ ਉਹਨੂੰ ਰੋਕਿਆ। ਸਰਕਾਰ ਨੂੰ ਬਹੁਤ ਟਾਈਮ ਲੱਗਿਆ, ਬੜਾ ਕੁਛ ਉਹਨਾਂ ਨੇ ਕਿੰਨਾ ਜਫਰ ਜਾਲਿਆ, ਔਰ ਅਸੀਂ ਵੀ ਆਪਣੀ ਦ੍ਰਿੜਤਾ ਤੇ ਹੱਠ ਧਰਮੀ ਨਾਲ ਆਪਣੇ ਸੰਘਰਸ਼ ਨਾਲ ਝੁਕਾਇਆ। ਇੱਕ ਐਸਾ ਸੰਘਰਸ਼ ਹੋਇਆ ਉਹ ਜਿਸ ਨੇ ਸੰਸਾਰ 'ਚ ਇੱਕ ਮਿਸਾਲ ਪੈਦਾ ਕੀਤੀ। ਅੱਜ ਸਾਰਾ ਯੂਰਪ ਦਾ ਕਿਸਾਨ ਉਸ ਸੰਘਰਸ਼ ਤੋਂ ਸਿੱਖ ਕੇ ਟਰੈਕਟਰ ਪਰੇਡਾਂ ਕਰ ਰਿਹਾ, ਟਰੈਕਟਰ ਮਾਰਚ ਕਰ ਰਿਹਾ। ਜਰਮਨੀ, ਫਰਾਂਸ 'ਚ ਵੱਡੇ ਵੱਡੇ ਟਰੈਕਟਰਾਂ ਤੇ ਮੁਜ਼ਾਹਰੇ ਹੋ ਰਹੇ ਨੇ, ਜਾਮ ਹੋਏ ਪਏ ਨੇ ਯੂਰਪ ਦੇ ਦੋਨ ਤੋਂ। ਇਹ ਉਸ ਕਿਸਾਨ ਅੰਦੋਲਨ ਦੀ ਜਿਹੜੀ ਦੇਣ ਸੀ। ਮੋਦੀ ਸਰਕਾਰ ਨੂੰ ਤਿੰਨ ਸੌ ਅੱਸੀ ਦਿਨ ਲੱਗੇ ਸਾਡੀ ਉਸ ਗੱਲ ਨੂੰ ਤਸਲੀਮ ਕਰਨ।